Click on Zombie Apocalypse.
ਸਤਿ ਸ੍ਰੀ ਅਕਾਲ ਵੀ ਸਾਰੇ ਕਬੂਤਰਬਾਜ਼ਾਂ ਨੂੰ। ਹੋਰ ਬਈ ਘਰ ਪਰਿਵਾਰ ਸੱਟਾ ਸਾਰਿਆਂ ਦਾ ਬਈ। ਲਓ ਵੀ, ਅੱਜ ਦੀ ਵੀ ਵੀਡੀਓ ਹੈਗੀ ਆ ਕਿਹੜੀ ਪਿੰਡ ਨਮੋਲ ਉੱਡਣੀ ਆ ਬਾਜੀ ਵੀਰੇ ਜੀਪ ਵਾਲੀ, ਉਹਦੀਆਂ ਪਰਚੀਆਂ ਚੱਕੀਆਂ ਜਾਣਗੀਆਂ ਵੀਰੇ। ਪਰਚੀਆਂ ਚੱਕ ਚੁੱਕੇ ਨੇ ਬਈ ਸਾਰੇ ਬਾਈ। ਹੁਣ ਗਾਂ ਦੇਖੋ ਵੀ ਕਿਹਦਾ ਕਿਹਦਾ ਨਾਂ ਲਿਖ ਲਿਆ।
ਪਹਿਲਾਂ ਦਾ ਨਾਂ ਲਿਖ ਲਓ ਜਿਹੜੇ ਪਰਚੀਆਂ ਆਈਆਂ ਨੇ ਹੁਣ ਦੇ। ਗਗਨ ਮਾਨਸਾ, ਆਕਾਸ਼ਦੀਪ ਯੂਕੇ, ਮਣੀ ਖੀਵਾ, ਚੰਨੀ ਸੁਨਾਮ, ਅਭਿਜੋਤ ਬਠਾਲਾ, ਵਿੱਕੀ ਲੌਂਗੋਵਾਲ, ਅਰਮਾਨ ਬਹਾਦਰਪੁਰ, ਸੀਪਾ ਪੰਗੂ, ਹਰਕੀਰਤ ਜੀਤਗੜ੍ਹ ਜੀਤਸਰ, ਜੋਤੀ ਸੰਨਾ, ਗੋਪੀ ਚੜਿੱਕ, ਜੱਸਾ ਬਠਾਲਾ, ਧਨਪ੍ਰੀਤ ਲਾਲਿਆਂ ਵਾਲੀ, ਸੋਨੀ ਦੁੱਗਾ ਤੇ ਚੰਨੀ ਸੁਨਾਮ, ਗੁਰਵਿੰਦਰ ਵੀਰ ਕਲਾਂ ਤੇ ਮੋਟਾ ਖੋਖਰ ਤੇ ਖੁਸ਼ਮਨ ਅ, ਸੁਖਮਨ ਸੁਨਾਮ, ਚੰਨਾ ਖਵਾਣਾ ਤੇ ਮੋਟਾ ਮੱਜੂਕੇ, ਜੋਤੀ ਸੰਗਾਲੀ ਤੇ ਬਾਲੀ ਮੰਡੀ ਕਲਾਂ ਤੇ ਲਕਸੀ ਦਿਆਲਗੜ੍ਹ ਤੇ ਬਚਨਾ ਟਿੱਬੀ ਤੇ ਚਮਕੌਰ ਖੰਜਰਵਾਲ ਖੰਜਰਵਾਲ ਬਈ। ਤੇ ਛੱਬੀਵੇਂ ਆ ਗਿਆ ਗੁਰਤੇਜ ਜਖੇਪਲ, ਹੈਪੀ ਲਹਿਰਾ ਮੁਹੱਬਤ, ਨੋਨੂ ਨੂਰਪੁਰਾ, ਪਾਲ ਚੌਕੇ, ਤਰਨੀ ਮੁੱਜੋਵਾਲ, ਸਿੰਦਾ ਭੱਠਣਾ, ਸੁਖਵਿੰਦਰ ਜਖੇਪਲ ਤੇ ਪਲਵਿੰਦਰ ਚੰਗੜ ਤੇ ਆਕਾਸ਼ਦੀਪ ਜੂਕੇ, ਹਰਜਿੰਦਰ ਖੋਖਰ ਤੇ ਤੇਜਾ ਬੜੀਚ ਬੜੈਂਚ ਤੇ ਸੁੱਖਾ ਬਰਨਾਲਾ, ਸੇਵੀ ਸੁਨਾਮ ਸਰਪੰਚ ਬੀੜਰਾਈ ਤੇ ਵਿੱਕੀ ਗੁਣੀਕੇ, ਰੇਸ਼ਮ ਭੈਣੀ ਮਹਿਰਾਜ, ਗੁਰੀ ਨੂਰਪੁਰ, ਜਸਵੀਰ ਧਾਲੀਵਾਲ, ਲੀਲਾ ਘਰਾਂਗਣਾ ਤੇ ਨੰਬਰਦਾਰ ਲਹਿਰਾ ਖਾਨਾ ਤੇ ਅਰਸ਼ਦੀਪ ਕਲੌਂਦੀਆਂ, ਪਰਮਿੰਦਰ ਡੂਮਸੇੜੀ, ਜਸਕਰਨ ਮੈਲਪੁਰ ਤੇ ਗੁਰੀ ਕਣਕਵਾਲ ਤੇ ਕਾਲਾ ਚੱਖਾ।
ਮਣੀ ਸੱਤੀ ਭੈਣੀ।
ਹਾਂ, ਸੱਤੀ ਭੈਣੀ ਆ ਗਿਆ ਬਈ। ਬਘੇਰਾ ਕਲੀਆ, ਅਰਸ਼ਦੀਪ ਸਿੱਧੂ ਤੇ ਰੰਗੀ ਹਿੱਸੋਵਾਲ, ਡਾਕਟਰ ਬਲਕਾਰ ਗੁੰਟੀ, ਬੱਬੂ ਸੁਨਾਮ ਟਿੱਬੀ ਤੇ ਓਮਾ ਵੜਵਰ, ਹੈਪੀ ਬੋਹਾ ਤੇ ਹੈਪੀ ਜਟੋਲੀ, ਜੱਗਾ ਰਾਮਨਗਰ ਤੇ ਗੋਗਾ ਘਰਾਚੋਂ ਤੇ ਨਿੰਦਰ ਘਰਾਂਗਣਾ, ਤਰਲੋਚਨ ਮਾਸੀਕੇ, ਜਸਨਦੀਪ ਜਖੇਪਲ ਤੇ ਭਿੰਦੂ ਦਿਆਲਗੜ੍ਹ, ਜੋਗਾ ਚ- ਚੀਮਾ ਤੇ ਸਲੀਮ ਲੌਂਗੋ ਲੀਲੋਵਾਲ, ਗੱਗੀ ਬਲਾਲ, ਮੋਰ ਪੱਪੀਆਣਾ, ਗੁਰੀ ਵਾਲਿਆਂ ਵਾਲੀ, ਅਰਸ਼ਦੀਪ ਚੱਠਾ ਨਹੇੜਾ ਤੇ ਬਿੰਦਰ ਦੇਦਣਾ, ਗੀ- ਕੀਪਾ ਹਿੱਸੋਵਾਲ ਤੇ ਭੁੱਚਰ ਮੋਗਾ ਤੇ ਜੋਤ ਦੇਸੂ।
ਗੋਪੀ ਚੜਿੱਕ, ਸਰਦਾਰ ਗਰੁੱਪ ਸਹਾੜ, ਜਸ਼ਨ ਕੈਨੇਡਾ, ਅਮਰਤੀ ਭਰੂ ਭਰੂਰ ਤੇ ਚੈਨਾ ਤਾਲ ਵਾਲਾ ਤੇ ਪਵਿੱਤਰ ਤਿੰਗੜ, ਦੀਪ ਬੇਦੋਵਾਲਾ ਤੇ ਰਾਮਨ ਬੋਹਾ ਤੇ ਕਾਕਾ ਫਰੀਦਕੋਟ, ਚਮਕੌਰ ਉਪਲੀ, ਆਸੂ ਕਰਨਾਲ, ਬਿੰਦਰੀ ਤਖਤਮੱਲ, ਹੈਪੀ ਸੰਗਰੂਰ, ਦੀਪਾ ਬੁੜਖਾਂ, ਡਾਕਟਰ ਬਿਗੜਵਾਲਾ, ਜੱਗਾ ਦਰਾਜ ਤੇ ਪਵਿੱਤਰ ਮੰਡੀ ਕਲਾਂ, ਕਾਲਾ ਭੈਣੀ ਤੇ ਬੱਚੀ ਆਕਲੀਆ, ਗੋਰਾ ਕੋਟ ਭਾਈ ਮੇਲਾ ਮੇਲਾ ਤੇ ਫੌਜੀ ਰਾਮਗੜ੍ਹ ਸਰਦਾਰਾਂ, ਮਣੀ ਗਿੱਲ, ਸਣੀ ਗਿੱਲ ਮੋਗਾ, ਗਿੱਲ ਮੋਗਾ ਤੇ ਬੂਟਾ ਚਖੇਪਲ ਤੇ ਮੱਟੂ ਫਰਮਾਈ ਤੇ ਗੁਰਦੀਪ ਜੰਗਾਲੀ।
ਟਿੰਗੜ। ਫੌਜੀ ਰਾਮਗੜ੍ਹ ਸਾਹਿਬ।
ਆਹੀ ਪਰਚੇ ਬਈ।
ਇਹ ਚ ਹੁਣ ਐ ਕਰ, ਜਿਹੜੀਆਂ ਹਾਂ ਉਹ ਉਹ ਤਾਂ ਡਬਾਉਣੀ ਨਹੀਂ ਹੈਗੇ, ਬਾਕੀ ਜਿਹੜੀਆਂ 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 ਮਗਰੋਂ ਆਪਾਂ ਪਾਉਣੀਆਂ ਨੇ ਨਾ ਇਹ ਚ ਐਂਟਰੀਆਂ ਆਈਆਂ ਵੇਟਿੰਗ
ਬਾਈ ਜਿਹੜੇ ਡਬਲ ਕਬੂਤਰ ਆਇਆ, ਉਹ ਅਸੀਂ ਡਬਲ ਨਹੀਂ ਲਿਖਣੇ। ਹਾਂ, ਉਹ ਸਿਰਫ ਇੱਕ ਕਬੂਤਰ ਹੀ ਲਿਖਿਆ ਜਾਊ। ਹਾਂ ਹਾਂ
ਉਹਦੀ ਲਿਸਟ ਪਾ ਦੇ।
ਵਾਲੀਆਂ, ਉਹ ਚੱਕ ਲੈ, ਉਹ ਚੱਕ ਲੈ, ਦਸ ਐਂਟਰੀਆਂ ਚੱਕ ਲੈ ਵੇਟਿੰਗ
ਹਾਂ, ਉਹ ਚੱਕ ਲਾਂਗੇ।
ਹੁਣ ਇਹ ਸੌ ਕਬੂਤਰ ਕੱਢ ਲਿਆ ਤੁਸੀਂ?
ਤੇ।
ਹਾਂ ਬਈ, ਸੌ ਦੀ
ਹਾਂ, ਸੌ ਕੱਢ ਲਿਆ।
ਕਿੰਨੀਆਂ ਕੁ ਦੀਆਂ ਪਰਚੀਆਂ ਪਾਈਆਂ?
ਸੌ ਕੱਢ ਲਿਆ ਆਪਣੇ, ਤਿੰਨ ਸਾਢੇ ਤਿੰਨ ਸੌ ਪਰਚੀ ਪੈ ਗਈ ਦੀ।
ਹੂੰ।
ਸੌ ਚੱਕਿਆ, ਉਹਦੇ ਚੋਂ ਪੰਜਾਹ ਸੱਠ ਕਬੂਤਰ ਸਾਡੇ ਆਪ ਦੇ ਨੇ।
ਉਹ ਤਾਂ ਤੁਹਾਡੇ ਪਰਸਨਲ ਹੀ ਆ।
ਹਾਂ, ਪਰਸਨਲ ਹੀ ਆ ਉਹ।
ਹੂੰ, ਉਹ ਤਾਂ ਰੱਖਣੇ ਵੀ ਠੀਕ ਆ।
ਇਹਦੇ ਵਿੱਚ ਆਪਣੇ ਸੌ ਚੱਕਿਆ।
ਸੌ ਚੱਕ ਲਿਆ।
ਹਾਂ।
ਹੁਣ ਜਿਹੜੇ ਵੇਟਿੰਗ ਵਾਲਾ ਉਹ ਕਿਵੇਂ ਕਹਿੰਦੇ ਹੋ?
ਬੇੜਾ ਇਹ ਘੰਟਾ ਡਿੱਕਾਂਗੇ ਅਸੀਂ ਬਈ
ਉਹ ਦਸ ਚੱਕ ਲੈ।
ਹੂੰ।
ਨਹੀਂ, ਦਸ ਚੱਕ ਕੇ ਅੱਡ ਨੌ ਭਰ ਲੈ, ਫਿਰ ਉਹਨਾਂ ਦੇ ਜਿਹੜਾ ਪਹਿਲਾਂ ਆਊਗਾ ਪਹਿਲਾਂ ਦੂਜੇ ਚ ਪਾ ਦੇ।
ਐਂਟਰੀਆਂ ਨੂੰ। ਕਿਹੜਾ ਵੀ ਐਂਟਰੀਆਂ ਦਾ ਉਹਨੂੰ ਘੰਟੇ 'ਚ ਦੇ ਜੂਗਾ, ਉਹ ਕਬੂਤਰ ਰੱਖਾਂਗੇ ਨਹੀਂ ਬਾਈ, ਕੱਟ ਦਾਂਗੇ ਉਸ ਤੋਂ ਬਾਅਦ ਅਸੀਂ।
ਪਿੱਛੇ ਲਿਖ ਲਿਆ ਉਹ।
ਹਾਂ, ਇੱਕ ਘੰਟਾ ਬਸ ਹਰੇਕ ਲਵੇ।
ਉਹ ਜਿਹੜੇ ਦਸ ਚੱਕਣੇ ਨੇ ਵੇਟਿੰਗ ਵਾਲੇ ਚੱਕ ਲੈ,
ਦਸ ਚੱਕਣ ਵਾਲੀਆਂ ਜਿਹੜੀਆਂ
ਚੱਕ ਪਿੱਛੇ ਲਿਖ ਲੈ, ਦਸ ਪਰਚੇ ਦੀ ਹੋਰ ਸਕਦਾ ਬਾਈ, ਜਿਹੜੇ ਕਬੂਤਰ ਨਹੀਂ ਆਉਣਗੇ।
ਦਸ ਕੱਢ ਦੇ ਵੇਟਿੰਗ ਵੇਟਿੰਗ ਵਾਲੀਆਂ ਨੇ ਉਹ।
ਉਹ ਫਿਰ ਜੇ ਕਿਹੜਾ ਹੁਣ ਨਹੀਂ ਐਂਟਰੀ ਪਾਉਂਦਾ ਫਿਰ ਤਾਂ
ਹਾਂ, ਇੱਕ ਦੋ ਤਿੰਨ ਨੰਬਰ ਵੀ ਪਾ ਲੈ ਉਹਨਾਂ ਦਾ ਪਹਿਲੀ ਦੂਜੀ ਤੇ।
ਵੀਹ ਚੱਕ ਲਾ, ਵੀਹ ਚੱਕ ਲੈਣੇ ਆਪਾਂ ਵੀਹ,
ਵੀਹ ਪਰਚੀਆਂ ਚੱਕ ਲੈ।
ਹੂੰ।
ਉਹ ਵੀਹ ਆਪਾਂ ਉਧਰ ਉਹ ਕਰੀ ਜਾਵਾਂਗੇ।
ਇਹ ਵੇਟਿੰਗ ਪਹਿਲਾਂ ਬੋਲਦੇ ਵਿੱਚ ਵੀ ਇਹ ਵੇਟਿੰਗ ਵਾਲੇ ਆ, ਕਿਉਂ
ਹਾਂ, ਇਹ ਬੇਟਿੰਗ ਵਾਲੇ
ਇਹ ਵੇਟਿੰਗ ਵਾਲੇ ਨੇ।
ਆ, ਕਿਵੇਂ ਆ, ਪੂਰੀ ਚੰਗੀ ਤਰ੍ਹਾਂ ਬੋਲਦੇ ਵੀਰੇ ਉਹ।
ਆਏ, ਬੇਟਿੰਗ ਵਾਲੇ। ਸੋਨੀ ਰੁੜਕਾ।
ਪੜ੍ਹ ਲੈ,
ਖੜੇ ਲਿਖ ਲੈਣ ਦੇ ਹਜੇ ਪਹਿਲਾਂ ਵੀਹ
ਲਿਖ ਲਈ।
ਵੇਟ ਗ- ਗੁਰੀ, ਵੇਟਿੰਗ ਵਾਲੇ ਕਿਵੇਂ ਕਹਿੰਦੇ ਉਹ ਸਾਰਾ ਕੁਝ ਵਿੱਚ ਹੀ ਦੱਸਦੇ ਲਾਈਵ 'ਚ।
ਨਾ, ਕੋਈ ਨਹੀਂ, ਜਿਹਦੀ ਜਿਹਦੀ ਨਾ ਐਂਟਰੀ ਆਈ ਇਧਰੋਂ ਇੱਕ ਦੋ ਨੰਬਰ ਤੇ ਜਿਹੜੀਆਂ ਪਹਿਲਾਂ ਆਈਆਂ ਉਹਨਾਂ ਦੀਆਂ ਪਹਿਲਾਂ ਪਾਵਾਂਗੇ।
ਜਿਵੇਂ ਕੋਈ ਕੋਈ ਐਂਟਰੀ ਨਹੀਂ ਦਿੰਦਾ ਤਾਂ ਉਹਦੀ ਘੰਟੇ ਬਾਅਦ ਐਂਟਰੀ ਕੱਟ ਕੇ ਤਾਂ ਇਹ ਇਹ ਕਬੂਤਰਾਂ ਨੂੰ ਪਹਿਲ ਮਿਲੂਗੀ, ਜਿਹੜੇ ਵੀਹ ਆਪਾਂ ਪਰਚੀਆਂ ਚੱਕਾਂਗੇ।
ਇਹਨੇ
ਹੁਣ ਤੁਸੀਂ ਚੱਕੋਗੇ, ਉਹਦੇ 'ਚ ਜੇ ਕੋਈ ਐਂਟਰੀ ਨਹੀਂ ਆਉਂਦੀ ਆਪਣੇ ਕੋਲੇ,
ਹਾਂ, ਉਹਨਾਂ 'ਚ ਪਾਵਾਂਗੇ
ਹਾਂ, ਤਾਂ ਇਹ ਲਿਸਟ ਪਾਵਾਂਗੇ ਅਸੀਂ ਵੀਹ ਕਬੂਤਰਾਂ ਦੀ,
ਇਹ
ਉਹ
ਘੰਟਾ ਇਹਨਾਂ ਨੂੰ ਆ।
ਇਹਨਾਂ ਚੋਂ ਨਾ
ਉਹ ਕੱਟਾਂਗੇ।
ਹਾਂ, ਉਦੋਂ ਬਾਅਦ ਨਹੀਂ ਫਿਰ ਅਸੀਂ ਆਪਦੇ ਆਪ ਹੀ ਕਰ ਲਾਂਗੇ।
ਇੱਧਰ ਦਿੱਤਾ ਜਾਊਗਾ।
ਪਾਵਾਂਗੇ ਨੰਬਰ ਬਾਜ ਬਈ, ਜਿਹਦਾ ਪਹਿਲਾਂ ਚੱਕੀ ਗਈ ਪਰਚੀ ਉਹਦਾ ਪਹਿਲਾ ਆਧਾਰ ਆ, ਉਹਨੂੰ ਪਹਿਲਾਂ ਮਿਲੂਗਾ ਹਨਾ ਮੌਕਾ ਉਹਨੂੰ
ਹਾਂ,
ਹਾਂ।
ਐਂਟਰੀ ਪਾਉਣ ਦਾ।
ਜਿਹੜਾ ਕੁਝ ਵੀ ਕਰਨਾ ਵਿੱਚ ਬੋਲਦੀ ਲਾਈਵ ਦੇ ਕੰਮ ਹੀ ਆ।
ਸੋਨੀ ਰੁੜਕਾ।
ਲੈ ਬਈ ਸੋਨੀ ਰੁੜਕਾ। ਹਾਂ ਬਈ,
ਇਹਨੂੰ ਸਾਈਡ ਤੇ ਧਰ ਲਾ, ਇਹਦੇ ਵਿੱਚ ਪਾ ਲਾ ਵੀਰੇ।
ਦੀਪ ਡੂੰਗੀ
ਚੁੰਗੀ ਚੁੰਗੀ,
ਉਹਨਾਂ ਨੂੰ ਦੱਬ ਲਾ ਕੇ ਉਹ ਰੋਟੀ ਜਾਣ ਉਹ
ਡੂੰਗੀ।
ਦੀਪ ਚੁੰਗੀ ਬਈ।
ਭਰਾਣ ਦੇ
ਹਾਂ,
ਕਾਮਲ ਮੰਡੇਰਾ ਪਹਿਲਾਂ ਨਹੀਂ ਆਈਆਂ।
ਇਹਦੇ ਵਿੱਚ ਕਿੱਥੇ ਗਿਆ?
ਆ ਵੇਟਿੰਗ ਵਾਲੇ ਜਿਹੜੇ ਨਾ ਆਏ ਫਿਰ ਉਹਨਾਂ 'ਚ ਪਾ ਦੀ ਬਸ ਚੱਕ ਕੇ।
ਜਗਨੂਰ ਨੂਰਪੁਰਾ।
ਜਗਾ।
ਨੂਰ ਨੂਰਪੁਰਾ, ਜਗਨੂਰ ਨੂਰਪੁਰਾ।
ਹੂੰ,
ਨੂਰਪੁਰਾ।
ਠੀਕ ਆ।
ਜੱਦੂ ਗਿੱਲ, ਜਾਦੂ ਗਿੱਲ ਨਹੀਂ।
ਜੱਦੂ ਗਿੱਲ ਕਿ ਜਾਦੂ ਗਿੱਲ? ਠੀਕ।
ਕਾਲੀ ਟੰਡੋਲੀ।
ਕੌਣ?
ਠੀਕ
ਜੋਤ ਪਿਲਖਣੀ।
ਜੋਤ।
ਪਿਲਖਣੀ ਪਿਲਖਣੀ।
ਠੀਕ ਹੈ।
ਹਰਜਿੰਦਰ ਬਾਪਲਾ।
ਇਹ ਆਈ ਨਹੀਂ, ਉੱਧਰ ਨਹੀਂ ਆਈ ਆਪਣਾ।
ਨਹੀਂ ਆਇਆ ਨਹੀਂ ਇੱਧਰ। ਸ਼ਿਕਾਰ ਚੰਡੀਗੜ੍ਹ।
ਕੀ ਆ?
ਫਕਿਆਰ ਫਕਿਆਰ ਹੱਥ ਲਿਖੇ।
ਹਾਂ, ਯਾਰ ਚੰਡੀਗੜ੍ਹ।
ਮਨੂ ਮੰਡੀ ਕਲਾਂ।
ਠੀਕ ਆ। ਮਨੂ।
ਸੰਗਾ ਬੁੱਟਰ ਤਾਂ ਨਹੀਂ ਚੱਲਿਆ ਮੈਂ ਸੰਗਾ ਦੇ ਸੰਗਾ ਬੁੱਟਰ ਤਾਂ ਨਹੀਂ ਚੱਲਿਆ।
ਮੰਡੀ ਕਲਾਂ। ਪੁੰਨੀ ਗਾਮੀ ਆਣਾ।
ਉਹ ਜਾ ਯਾਰ।
ਉਨੀ ਗਾਮੀਆਂ।
ਬੋਬੀ ਕਾਤਰੋਂ।
ਬੋਲੀ ਕਾਤਰੀ।
ਸੀਪੀ ਕਣਕਵਾਲ। ਕਣਕਵਾਲ। ਫਤਿਹ ਕੈਨੇਡਾ।
ਹਾਂ।
ਮੋਨੂ ਰੁੜਕਾ।
ਰੁੜਕਾ।
ਨਿੱਕਾ ਖਲਾਣ ਵੱਡੀ। ਨਿੱਕਾ ਖਲਾਣ ਵੱਡੀ।
ਨਿੱਕਾ। ਵੱਡੀ।
ਬਿੱਟੂ ਕੈਨੇਡਾ।
ਸ਼ਾਬਾਸ਼।
ਦੇਖ ਓਏ,
ਕੈਨੇਡਾ।
ਕੋਈ ਨਹੀਂ ਕੋਈ ਨਹੀਂ।
ਨਿੱਕਾ ਡੋੜ।
ਨਿੱਕਾ ਡੋੜ।
ਹੂੰ। ਸਾਬਨੀ ਖੋਖਰ।
ਸਗਨੀ ਹੈ ਇਹ, ਸਗਨੀ ਖੋਖਰ ਹੈ।
ਸਾਬਨੀ ਇਹਨਾਂ ਲਿਖਣ ਵਾਲੇ ਗਲਤ ਕਰ। ਪ੍ਰੇਮ ਸੰਗਰੂਰ।
ਚੱਕ ਬਾਈ,
ਆਵਾਜ਼ ਸਹੀ ਹੈ ਜਾਂਦੀ ਹੈ ਤਾਰੀ?
ਬਸ ਬਾਈ, ਬਸ ਓਕੇ ਆ।
ਬਸ।
ਦੱਸ ਦੀ ਮੈਨੂੰ ਨਾ ਫਿਰ।
ਨਾ ਓਕੇ ਬਸ।
ਇੱਕ ਨਾਮ ਵੀ ਰਹਿ ਗਿਆ, ਗਲਤ ਹੋ ਜੂ ਕੰਮ।
ਨਾ ਨਾ, ਓਕੇ ਆ, ਓਕੇ ਆ।
ਇਹ ਵੀ ਬੋਲਦੇ ਬਾਈ ਨਾ ਸਾਰੇ।
ਦੁਬਾਰੇ ਬੋਲ ਦੇ ਦੁਬਾਰੇ।
ਹਾਂ ਬੋਲ।
ਆਏ ਬੈਟਿੰਗ ਚਾਲੇ ਚ ਵੀ।
ਹਾਂ ਹਾਂ, ਬੇਟਿੰਗ ਵਾਲੇ ਕਬੂਤਰ ਆਏ ਬੋਲ।
ਤੇ ਮੋਨੀ ਰੁੜਕਾ, ਦੀਪ ਚੁੰਗੀ, ਕਮਲ ਮੰਡੇਰ, ਜਗਨੂਰ ਨੂਰਪੁਰਾ, ਜਾਦੂ ਗਿੱਲ, ਕਾਲੀ ਢੰਡੋਲੀ, ਜੋਤ ਪਿਲਖਣੀ, ਹਰਜੀਤ ਪਾਪਲਾ, ਸ਼ਿਕਾਰ ਚੰਡੀਗੜ੍ਹ, ਮਨੂ ਮੰਡੀ ਕਲਾਂ, ਪੁੰਨੀ ਗਾਮੀਵਾਲ, ਬੋਬੀ ਕਾਤਰੋ ਤੇ ਸਿੱਪੀ ਕਣਕਵਾਲ, ਫਤਿਹ ਕੈਨੇਡਾ, ਮੋਨੂ ਰੁੜਕਾ ਤੇ ਨਿੱਕਾ ਖਲਾਣ ਵੱਡੀ ਤੇ ਬਿੱਟੂ ਕੈਨੇਡਾ, ਨਿੱਕਾ ਡੋੜ ਤੇ ਸਗਨੀ ਖੋਖਰ ਤੇ ਪ੍ਰੇਮ ਸੰਗਰੂਰ।
ਖਲਾਣ ਵਾਲੇ।
ਓਕੇ, ਇਹ ਵੇਟਿੰਗ ਵਾਲੇ ਆ ਗਏ।
ਹਾਂ, ਇਹ ਬੇਟਿੰਗ ਵਾਲੇ ਕਬੂਤਰ ਆ।
ਹੂੰ, ਇਹਦੀ ਹੁਣ ਤੁਸੀਂ ਗਰੁੱਪ 'ਚ ਪਾਉਂਗੇ ਲਿਸਟ ਕੁਛ, ਕੀ ਕਰੋਗੇ?
ਹਾਂ, ਬਸ ਘੰਟਾ ਵੇਟ ਕਰਾਂਗੇ। ਉਹ ਕਬੂਤਰਾਂ ਹੀ ਕਿਹੜੇ ਪਹਿਲਾਂ ਆਪਣੀ ਪਰਚੀ ਨਿਕਲੀਆਂ ਨੇ।
ਨਹੀਂ, ਜਿਹੜੇ ਇਹ ਨੇ, ਇਹ ਨਿਕਲੇ, ਇਹਨੂੰ ਗਰੁੱਪ 'ਚ ਪਾਉਂਗੇ ਫੋਟੋ ਫਿਰ? ਆਹ ਪਾ ਦੇ, ਕਿਉਂਕਿ ਕਈ ਵਾਰੀ ਬੰਦਾ ਲਾਈਵ ਕੋਈ ਦੇਖਦਾ ਹੁੰਦਾ ਵੀ ਇਹ ਨਹੀਂ ਦੇਖਦਾ।
ਹਾਂ, ਗਰੁੱਪ 'ਚ ਫੋਟੋ ਪਾ ਦਿੰਦੇ ਅਸੀਂ ਇਹ। ਉਹਨਾਂ ਨੇ ਪਾ ਦੇਣੇ, ਹੁਣੀ ਪਾ ਦੇਣੇ।
ਉਹ ਮੁੜ ਕੇ ਅਗਲਾ ਕਹਿੰਦਾ ਵੀ।
ਵਾਲੀ ਬਾਜੀ ਕਰਾ ਕਰਾਈ ਜਾ ਰਹੀ ਹੈ। ਇਹਦੀਆਂ ਐਂਟਰੀਆਂ ਹੋ ਗਈਆਂ ਭਰਾਵੋ ਪੂਰੀਆਂ। ਭਰਾ ਬਣਿਆ, ਹੁਣ ਕੋਈ ਵੀ ਫੋਨ ਕਰਕੇ ਤੰਗ ਨਾ ਕਰੇ ਵੀ ਇਹਦੀਆਂ ਐਂਟਰੀਆਂ ਪੂਰੀਆਂ ਹੋ ਚੁੱਕੀਆਂ ਨੇ।